ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਭਾਈ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਖੇਤਾਂ ਕਿ ਨਹੀਂ ਗੇੜਾ ਮਾਰਨ ਆਏ ਵੇ ਜੀ, ਬੈਠਿਆ ਅੱਜ ਬੰਟੀ ਦਾ ਨਹੀਂ ਮੋਟਰ ਪਰ ਵੀ ਇੱਥੇ ਗੱਠਾਂ ਜੀ ਵਾਲੇ ਵੀ ਗੱਠਾਂ ਚੱਕਣ ਲੱਗੇ ਵੇ ਆ। ਬਾਕੀ ਆਪਾਂ ਵੀ ਪਾਪੂਲਰ 'ਚ ਛਾਂਗਣ ਲੱਗੇ ਵੇ ਤੇ ਕੁਛ ਛੇਕ ਲੈਣਾ ਕੱਲ੍ਹ ਛਾਂਗਦੀਆਂ ਤੇ ਬਾਕੀ ਚਾਰ ਅੱਜ ਜਿਹੜੀਆਂ ਰਹਿੰਦੀਆਂ ਉਹ ਛਾਂਗਤੀਆਂ, ਕੋ ਦੋ ਕੁ ਉਰਲੇ ਪਾਸੇ ਰਹਿੰਦੀਆਂ ਉਹ ਛਾਂਗਦੇ ਤੇ ਮਹਾ ਚਲੋ ਅੱਜ ਇੱਧਰ ਨੂੰ ਹੁਣ ਗੇੜਾ ਮਾਰਨ ਆ ਗਏ, ਜਾ ਕੇ ਫੇਰ ਛਾਂਗਦੇ ਆ। ਬਾਕੀ ਇੱਕ ਆਪਾਂ ਨੇ ਕੱਲ੍ਹ ਆਰਡਰ ਹੋਰ ਕਰਿਆ ਵਾ ਤਾਂ ਐਮਾਜ਼ੋਨ ਪਰ, ਜਿਹੜੇ ਆਪਣੇ ਗੈਸ ਵਾਲੇ ਚੁੱਲ੍ਹੇ ਆ ਜੀ, ਇਹ ਥੋੜ੍ਹਾ ਜਿਹਾ ਹੁਣ ਆਫਰ ਚੱਲਦਾ ਤਾਂ ਦੀਵਾਲੀ ਕਰਕੇ ਨਾ, ਪਰ ਵੀ ਇਹ ਆਪਾਂ ਐਪ ਖੋਲ੍ਹਦੇ ਨਹੀਂ ਹੈਗਾ ਐਮਾਜ਼ੋਨ ਪਰ, ਬਹੁਤ ਚੀਜ਼ਾਂ ਪਰ ਆਫ ਚੱਲਦਾ, ਅੱਧ ਪੰਜਾਹ ਪੰਜਾਹ ਪਰਸੈਂਟ ਵੀ ਚੱਲਦੀਆਂ। ਵੀ ਉਹ ਜਿਹੜਾ ਗੈਸ ਚੁੱਲ੍ਹਾ ਉੱਨੀ ਵੀਹ ਹਜ਼ਾਰ ਦਾ ਦਿਖਾਇਆ ਵਾ ਉਹਨਾਂ ਨੇ ਉਹਦੇ ਪਰ, ਵੈਸੇ ਦੰਦੇ ਵੀ ਇੱਥੇ ਇੱਕ ਨੇ ਮੈਂ ਰੋਪੜ ਹੀ ਪਤਾ ਕਰਿਆ ਤਾਂ ਤੇਈ ਤੇਈ ਪੱਚੀ ਪੱਚੀ ਹਜ਼ਾਰ ਤੱਕ ਦੰਦੇ ਤੇ ਚਾਰ ਚੁੱਲ੍ਹੇ ਆ ਉਹਦੇ 'ਚ, ਜਿਹੜਾ ਉਹ ਪੱਥਰ ਜੇ ਵਰਗਾ ਉੱਪਰ ਤੇ ਵੀ ਉਹਦੇ ਪਰ ਆਫ ਚੱਲਦੀ ਹੈ, ਜਿਹੜਾ ਆਫਰ ਜਿਹਾ ਚੱਲਦਾ ਤਾਂ ਉਹ ਤੇਰਾਂ ਹਜ਼ਾਰ 'ਚ ਮਿਲਦਾ ਤਾਂ ਆਪਾਂ ਨੇ ਆਰਡਰ ਕਰਿਆ ਵਾ ਤਾਂ ਵੀ ਉਹ ਵੀ ਅੱਜ ਆਪਣੇ ਕੋਲ ਪਹੁੰਚ ਗਿਆ। ਪਾਰਸਲ ਵਾਲੇ ਦਾ ਫੋਨ ਆਇਆ ਤਾਂ ਬਾਈ ਦਾ, ਚਲੋ ਆਪਾਂ ਨੇ ਬਿੱਲੂ ਦੀ ਦੁਕਾਨ ਪਰ ਵਿਖਾਇਆ, ਮੈਂ ਮਹਾ ਚਲੋ ਆਪਾਂ ਮੁੜ ਕੇ ਚੱਕਦਾ ਹੀ ਮੈਂ ਖੇਤਾਂ 'ਚ। ਬਾਕੀ ਭਾਈ ਜਿਹੜਾ ਆਪਣਾ ਮੋਟਰਸਾਈਕਲ ਹੈ, ਚਲੋ ਆਪਣੀ ਆਪਣੀ ਜਗ੍ਹਾ ਠੀਕ ਹੈ ਸਾਰਾ। ਕਈ ਵੀਰਾਂ ਦੇ ਕਮੈਂਟ ਵੀ ਆਏ ਆ, ਚਲੋ ਬਹੁਤ ਭਾਈ ਸਾਰਿਆਂ ਨੂੰ ਵਧਾਈਆਂ, ਬਹੁਤ ਵੀਰਾਂ ਨੇ ਵਧਾਈਆਂ ਕੱਲ੍ਹ ਵੀ ਦਿੱਤੀਆਂ ਆਪਾਂ ਨੂੰ, ਸਾਰਿਆਂ ਨੂੰ ਭਾਈ ਵਧਾਈਆਂ, ਸਾਰਿਆਂ ਦਾ ਧੰਨਵਾਦ ਕਰਦੇ ਆ ਤਹਿ ਦਿਲੋਂ ਵੀ ਮਾਲਕ ਕਿਰਪਾ ਰੱਖੇ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਚਲੋ ਚੀਜ਼ ਠੀਕ ਆ, ਆਪਣੀ ਜਗ੍ਹਾ ਸਾਰੀ ਠੀਕ ਹੀ ਹੈ, ਉਹ ਵੀ ਆਪਣੀ ਜਗ੍ਹਾ ਸਹੀ ਹੈ, ਵਧੀਆ ਚੱਲਦਾ, ਜਾਣੀ ਥੋੜ੍ਹਾ ਜਿਹਾ ਵਜਨ ਵਿੱਚ ਭਾਰਾ ਬਹੁਤ, ਜਾਂ ਆਪਾਂ ਸਮਝ ਲਓ ਵੀ ਸਟੈਂਡ ਪਰ ਤੇ ਸਿੱਧਾ ਜਿਹਾ ਕਰਨਾ ਜਾਂ ਥੋੜ੍ਹਾ ਜਿਹਾ ਗੌਰ ਗਲੇ ਕਰਨਾ ਪੈਂਦਾ, ਦੂਏ ਤਾਂ ਮੋਟਰਸਾਈਕਲ ਹੌਲੇ ਆ, ਉੱਪਰ ਬੈਠ ਕੇ ਸਿੱਧੇ ਹੋ ਜਾਂਦੇ ਆ। ਵੀ ਜਿੰਨੇ ਕੱਲ੍ਹ ਮੈਨੂੰ ਵੀ ਭੁਲੇਖਾ ਜਿਹਾ ਪਿਆ, ਸਮਝਾ ਦੂਏ ਪਾਸੋਂ ਟੇਢਾ ਜਿਹਾ ਹੋਣ ਲੱਗ ਗਿਆ ਦਾ ਵੀ ਇੱਕਣ ਥੋੜ੍ਹਾ ਜਿਹਾ ਵਜਨ ਹੈਗਾ, ਵਜਨ ਜ਼ਿਆਦਾ ਥੋੜ੍ਹਾ ਜਿਹਾ ਉਹ ਕਰਦਾ, ਜਾਂ ਚੱਲ ਪੈਂਦਾ ਫਿਰ ਠੀਕ ਆ, ਸਾਰਾ ਸੈੱਟ ਹੈ ਨਾ। ਬਾਕੀ ਖੇਤਾਂ ਵਿੱਚ ਕੱਲ੍ਹ ਪਹੁੰਚੇ ਵੇ ਤੇ ਉੱਥੇ ਅਮਨੇ ਰਾਹੀਂ ਮਹਿਕ ਰਾਹੀਂ ਖੇਤਾਂ ਵਿੱਚ ਦੇਖਣ ਆਇਆ। ਚਲੋ ਇਹਨਾਂ ਨੇ ਉਹ ਕਰ ਰਿਹਾ ਤਾ ਜੀ ਜਿਹੜਾ ਜੀ ਪੀ ਐਸ ਹੈ, ਕਹਿੰਦੇ ਵੀ ਸੈੱਟ ਦੇਖਣਾ ਕਿੱਧਰ ਨੂੰ ਹੋਣਾ, ਇਹਦੀ ਕੋਈ ਐਪ ਹੈ ਬੋਲਟ ਮੋਟਰਸਾਈਕਲ ਵਾਲਿਆਂ ਦੀ ਭਰ ਹੁੰਦੀ, ਉਹਦੇ ਹਿਸਾਬ ਨਾਲ ਫਿਰ ਜਿਹੜੀ ਆਪਾਂ ਇੱਕ ਸਾਈਡ 'ਤੇ ਸਕਰੀਨ ਦਿਖਾਉਂਦੇ ਜਿਹਦੇ ਵਿੱਚ ਟਾਈਮ ਚੱਲਦਾ ਤਾ, ਉਹਦੇ ਵਿੱਚ ਜੀ ਪੀ ਐਸ ਚੱਲ ਪੈਂਦਾ ਸੀ ਸਾਰਾ। ਉਹ ਫਿਰ ਸੈੱਟ ਕਰੀ ਉਹਨਾਂ ਨੇ ਵੀ ਦੇਖਿਆ ਸਾਰਾ ਕੁਝ ਚਲਾ ਕੇ, ਉਹਦੇ ਪਰ ਮੋਬਾਇਲ ਦੇ ਵਿੱਚ ਇਹ ਆ, ਮੋਬਾਇਲ ਦੇ ਗੱਲ ਸੈੱਟ ਹੋ ਜਾਂਦਾ ਵੀ ਜਿੱਥੇ ਮਰਜ਼ੀ ਜੀ ਪੀ ਐਸ ਲਾ ਲਓ, ਸਾਰਾ ਦੱਸਦਾ ਸਕਰੀਨ ਦੇ ਵਿੱਚ ਹੀ ਆਉਂਦਾ ਸਾਰਾ ਕੁਛ ਵੀ ਇੱਕਣਾ। ਚਲੋ ਬਹੁਤ ਵਧੀਆ ਚੀਜ਼ ਹੈ। ਬਾਕੀ ਦੇਖਦੇ ਜੀ ਮੌਸਮ ਵਧੀਆ, ਜੇ ਇੱਕ ਦੋ ਕੁ ਦਿਨ ਧਾਨਾਂ ਨੂੰ ਆਪਣੇ ਹੋਰ ਨਿਕਲ ਜਾਣ ਵਧੀਆ, ਕਿਉਂ ਪੱਕ ਜਾਣਗੇ। ਪੱਕੇ ਹੋਏ ਧਾਨ ਫਿਰ ਮੰਡੀ 'ਚ ਭਰਨੇ ਸੁਕਾ ਲਿਆ, ਜਦ ਜਾਂਦੀ ਸਾਰੇ ਭਰ ਜੂਗੇ। ਗਿੱਲਿਆਂ ਨੂੰ ਫਿਰ ਥੋੜ੍ਹਾ ਜਿਹਾ ਫੋਲ ਫਲਾਈ ਹੁੰਦੀ ਹੈ, ਕਈ ਵਾਰ ਰਾਤ ਵੀ ਲਵਾ ਦਿੰਦੇ ਆ, ਐਕਣ ਦਾ ਫਰਕ ਹੈ। ਕਈ ਵਾਰ ਦੇਖਦੇ ਚਲੋ ਜੇ ਆਪਾਂ ਨੂੰ ਮਸ਼ੀਨ ਟੱਕਰੀ ਹੋਈ ਤਾਂ ਨੇੜੇ ਆਉਂਦੀ ਆਈ ਵੀ ਤਾਂ ਵਢਾ ਵੀ ਦੇਣੇ ਆ, ਜੇ ਇੱਕ ਦੋ ਦਿਨ ਲੰਘ ਗਏ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਵੀ ਇੱਕਣਾ। ਬਾਕੀ ਤੁਹਾਨੂੰ ਦਿਖਾਉਂਦੇ ਜੀ ਜਿਹੜਾ ਪਾਰਸਲ ਆਇਆ ਵੀ ਕਿਹਾ ਜਿਹਾ ਗੈਸ ਚੁੱਲ੍ਹਾ ਹੈ, ਦੇਖਿਓ ਮਾੜਾ ਜਿਹਾ, ਉਹ ਵੀ ਦੱਸਿਓ ਵੀ ਵਧੀਆ ਕਿਵੇਂ ਸੈੱਟ। ਵੀ ਉਹ ਇੱਕ ਪੰਮੇ ਨੇ ਵੀ ਲਿਆਂਦਾ ਵਾ ਸਾਡੇ, ਪੰਮਾ ਨੂੰ ਮੈਂ ਦੱਸਿਆ ਤਾਂ ਮਹਾਂ ਵੀ ਐਂ ਕਿ ਚੁੱਲ੍ਹਾ ਆਇਆ, ਕਹਿੰਦਾ ਉੱਪਰ ਕੰਚ ਆ। ਹੁਣ ਇਹ ਨਹੀਂ ਪਤਾ ਵੀ ਕੰਚ ਜਿਹਾ ਲੱਗਿਆ ਵਾ ਜੋ ਉਹਦੇ ਉੱਪਰ ਕਿਆ ਚੀਜ਼ ਹੋਊਗੀ। ਉਹ ਕਹਿੰਦਾ ਸਾਡੇ ਚੱਲਦਾ ਚੱਲਦਾ ਕੰਚ ਤਿੜ ਗਿਆ ਤਾ ਵੀ ਇੱਕਣਾ। ਹੁਣ ਇਹ ਪਤਾ ਨਹੀਂ ਸ਼ਿਕਾਇਤ ਕਹੀ ਜਾਂਦੀ। ਬਾਕੀ ਮੈਂ ਤੁਹਾਨੂੰ ਦਿਖਾਊਂਗਾ ਇਹ ਚੁੱਲ੍ਹਾ ਜਿਹੜਾ ਹੈਗਾ ਮੋਬਾਈਲ ਦੇ ਵਿੱਚ ਵੀਡੀਓ ਬਣਾ ਕੇ ਦਿਖਾਊਂਗਾ ਆਪਾਂ ਉਹਦੀ ਥੋੜ੍ਹੀ ਜੀ, ਕਿ ਉਹ ਖੋਲ੍ਹਣ ਲੱਗੇ ਵੀ ਆਪਾਂ ਚੈੱਕ ਕਰਨਾ। ਇੱਕ ਦੋ ਕੁ ਵਾਰ ਦੇਖਿਆ ਤਾਂ ਸਮਾਨ ਮੰਗਾਇਆ ਵੀ ਕੁਛ ਹੁੰਦਾ ਨਿਕਲਿਆ ਉਹਨਾਂ ਵਿੱਚ ਕੋਈ। ਫਿਰ ਅਗਲਾ ਕਹਿੰਦਾ ਤੁਸੀਂ ਵੀਡੀਓ ਬਣਾਓ, ਖੋਲ੍ਹਣ ਲੱਗੇ ਸਾਨੂੰ ਦਿਖਾਓ ਵੀਡੀਓ। ਚਲੋ ਨਾਲੇ ਜੇ ਪ੍ਰੂਫ ਰਹਿ ਜਾਊਗਾ ਉਹਨਾਂ ਦਾ, ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ। ਦੱਸਿਓ ਜੀ ਚੁੱਲ੍ਹਾ ਕਿਵੇਂ ਦਾ ਲੱਗਿਆ ਉਹ ਤੁਹਾਨੂੰ। ਬਾਕੀ ਮੋਟਰਸਾਈਕਲ ਦਾ ਦਿਖਾਵਾਂਗੇ ਤੁਹਾਨੂੰ, ਜੀ ਪੀ ਐਸ ਜਿਹੜਾ ਚੱਲਦਾ ਸਾਰਾ ਸੈੱਟ ਕਰਕੇ। ਉਹ ਬਹੁਤ ਵਧੀਆ ਚੀਜ਼ ਹੈ ਜਿਹੜੇ ਹਿਸਾਬ ਨਾਲ ਇਹਨਾਂ ਨੇ ਬਣਾਇਆ ਵਾ। ਬਾਕੀ ਹੁਣ ਭਾਈ ਚੱਲੇ ਤੇ ਪਤਾ ਲੱਗੂਗਾ ਸਾਰਾ ਵੀ। ਚਲੋ ਠੀਕ ਆ, ਬਾਕੀ ਦਿਖਾਉਂਦੇ ਜੀ ਤੁਹਾਨੂੰ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਲੋ ਬਾਈ ਜੀ, ਦੇਖਣ ਵਾਲੇ ਬੰਦੇ ਖੇਤਾਂ 'ਚ ਹੀ ਪਹੁੰਚ ਗਏ। ਕਹਿੰਦੇ ਪਹਿਲਾਂ ਅਸੀਂ ਘਰਾਂ ਜਾ ਕੇ ਆਏ ਆ, ਘਰਾਂ ਹੈ ਨਹੀਂ ਦਾ। ਮੈਂ ਇੱਧਰ ਫਾਰਮ 'ਚ ਤਾਂ ਮੈਨੂੰ ਕਹਿੰਦੇ ਬੋਲਟ ਕਿੱਥੇ ਲੁਕੋਇਆ, ਮੈਂ ਕਿਹਾ ਲੁਕੋਇਆ, ਮੈਂ ਤਾਂ ਸਾਈਕਲ ਪਰ ਆਇਆ। ਕਹਿੰਦੇ ਘਰਾਂ ਤਾਂ ਹੈ ਨਹੀਂ, ਉਹ ਕਹਿੰਦੇ ਵੀ ਲੈ ਕੇ ਗਿਆ ਵਾ। ਮੈਂ ਕਿਹਾ ਪਤਾ ਕੁਛ ਨਹੀਂ ਬਾਈ, ਮੈਂ ਕਿਹਾ ਇਹ ਕਿਹਾ ਹੋਣਾ ਵੀ ਮੈਂ ਖੇਤਾਂ ਨੂੰ ਗਿਆ ਵਾ। ਕਹਿੰਦੇ ਨਹੀਂ। ਚਲੋ ਕੁਛ ਨਾ ਕੁਛ ਮਿਲੂਗੀ ਨੌਲੇਜ ਇਹਨਾਂ ਤੇ ਵੀ, ਕਿਉਂ ਹਲੇ ਜਿਹੜਾ ਮਹਿਕ ਵੀ ਗਏ ਆਇਆ ਵਾ ਮਨੇ ਦੇ ਵੀ ਜਿਹੜਾ ਜੀ ਪੀ ਐਸ ਕਹਿੰਦੇ ਤਾਂ ਹੁਣ, ਪਰ ਹੁਣ ਕੇਬਲ ਨਹੀਂ ਹੈਗੀ ਸਾਡੇ ਕੋਲ ਉਰੇ, ਸ਼ਾਇਦ ਇਹਨਾਂ ਕੋਲ ਹੋਵੇ। ਇਹ ਤਾਂ ਰੱਖਦੇ ਆ ਮੁੰਡੇ ਦੂਈ ਚਾਰਜਰ ਵਾਲਾ ਕਹਿੰਦੇ ਸਿਸਟਮ ਲੱਗੇ ਪਿਆ ਟੋਲ ਨੂੰ, ਕੋਈ ਸੱਪ ਕੱਢੂਗੇ
ਮੈਂ ਚੀਜ਼ਾਂ ਖੋਲ ਦੋ ਉੱਪਰ ਤੋਂ ਚੀਜ਼ਾਂ ਖਿਲਾ ਦੋ ਕਹਿੰਦਾ।
ਹੈਂ।
ਦੋ ਸੀਸੇ।
ਉਹ ਸੀਸਾ ਦਾ ਚੱਲ ਖੁੱਲ ਜਾਊਗਾ, ਇੱਕ ਤਾਂ ਰੱਖਣਾ ਪੈਣਾ, ਇੱਕ ਤਾਂ ਖੋਲ ਦੂੰਗਾ ਪਰਲਾ। ਹੋਰ ਤਾਂ ਭਾਈ ਆਹ ਚੀਜ਼ਾਂ ਤਾਂ ਬਹੁਤ ਜ਼ਰੂਰੀ ਹੈ।
ਇਹ ਭਾਰੀ ਕਰਕੇ
ਆਹਾਂ ਲੈਗ ਗਾਰਡ ਆਹ ਨਾ
ਆਹਾ ਹਾ, ਹੁਣ ਮਾਤਾ ਬੈਠੀ ਆ, ਉਹਨੂੰ ਮੈਂ ਗੇੜਾ ਦਿੱਤਾ ਇੱਕ, ਆ ਉਹਨੂੰ ਆਹ ਵੀ ਚੀਜ਼ ਫੜਦੀ ਆ, ਆਹ ਕੁੰਡੇ ਤੇ ਹੀ ਫੜਨਾ ਉਹਨੇ।
ਇਹ ਤਾਂ ਜ਼ਰੂਰੀ ਆ ਵੀ ਜ਼ਰੂਰੀ ਹੈ।
ਉਹਨੂੰ ਇਹ ਕੰਡੇ ਸੀਗਾ, ਉਹ ਤਾਂ ਇੱਕ ਮੈਨੂੰ ਐ ਨਾ ਵੀ ਬੈਲਟ ਨਾ ਕਹਦੇ, ਬੈਲਟ ਚਾਹੀਦੀ ਹੈ।
ਆ ਵੀ ਆ ਵੀ ਚੀਜ਼ ਜ਼ਰੂਰੀ ਹੈ ਬਾਈ।
ਹਾਂ ਵੀ ਚੀਜ਼ ਜ਼ਰੂਰੀ ਹੈ।
ਸਾਰੇ ਵੀਰ ਪਹਿਲੇ ਲਾਏ ਵੀ ਪਾ ਕੇ ਦੇ ਤੇ ਇਹ ਵੀ ਪਾ ਕੇ ਦੇ ਤੇ
ਹੂੰ
ਹਾਂ ਆਹ ਨਹੀਂ, ਆਹ ਲੱਗਣਾ ਗੈਲ, ਆਹ ਲਵਾਇਆ, ਆਹ ਲਵਾਇਆ, ਇੱਕ ਉਹ ਪਲੇਟ ਲਵਾਈ ਹੈ।
ਨਹੀਂ ਬਾਅਦ ਚੋਂ ਲਵਾਉਣੇ ਪੈਂਦੇ ਆ। ਕੀ ਲਵਾਇਆ?
ਉਹ ਇੰਜਣ ਉਹ ਹੋਣੇ ਤੇ।
ਹਾਂ, ਉਹ ਵੀ ਵਧੀਆ।
ਹਾਂ
ਹੂੰ।
ਠੀਕ।
ਇਹ ਦੋ ਚੀਜ਼ਾਂ ਲਵਾਈਆਂ, ਹੋਰ ਸਾਰਾ ਗੈਲ ਲੱਗਿਆ।
ਅੱਛਾ, ਇਹਨੂੰ ਕਿੱਕੇ ਨਹੀਂ ਹੈਗੀ।
ਇਹਨੂੰ ਇੱਕ ਤਾਂ ਤਿੰਨ ਸਾਲ ਹੋ ਗਏ ਕਹਿੰਦੇ ਖਤਮ ਹੋਈ ਨੂੰ।
ਸਾਢੇ ਤਿੰਨ ਸੌ ਸੀਸੀ ਕਲਾਸਿਕ ਹੈ ਇਹ।
ਹਾਂ ਗੌਰ ਕੇ ਪੜ੍ਹਨਾ ਪੈਂਦਾ।
ਹੂੰ, ਲਿਖਿਆ
ਹੂੰ ਬਲੈਕ ਉਹ ਲਿਖਿਆ ਵਾ।
ਹਾਂ ਜੇ ਕਿਤੇ ਸਟਿੱਕਰ ਦੂਆ ਉਹ ਫਿਰ ਦੂਰ ਤੇ ਚਮਕ ਜਾਣਾ ਨੇ।
ਨਹੀਂ ਆ। ਹੂੰ, ਉਹਨੇ ਜੈਡ ਬਲੈਕ ਹੀ ਕਰਿਆ ਸਾਰਾ।
ਹੂੰ
ਨਾ ਠੀਕ ਹੈ ਜੀ, ਜੈਡ ਬਲੈਕ ਕਾਲਾ ਠੀਕ ਹੈ।
ਇਹਨੂੰ ਆਪਣੇ ਤੇ ਮੈਂ ਕਿਹਾ ਮੈਂ ਲਵਾਇਆ ਤਾਂ ਚਾਰਜਰ ਤਾਂ ਫੋਨ ਤਾਂ ਚਾਰਜ ਹੋਣ ਲੱਗ ਗਿਆ ਦਾ, ਬਾਕੀ ਆਹ ਤਾਂ ਨਹੀਂ, ਆਹ ਇੱਥੇ ਟਾਈਮ ਜੋਕਣੇ ਆਈ ਗਿਆ।
ਅੱਛਾ।
ਇਹ ਫੋਨ ਤੇ ਦੇਖਣਾ ਪੈਣਾ, ਰੋਇਲ ਐਨਫੀਲਡ ਕੋਈ ਐਪ ਭਰਨੀ ਪੈਣੀ ਹੈ ਇਹਨਾਂ ਦੀ।
ਇਹਨਾਂ ਦੀ ਐਪ ਹੋ ਗਈ ਨਾ, ਉਹਦੇ ਦੇਖੀ ਸਰਵਿਸ ਵਾਲੀ ਕਾਪੀ 'ਚ
ਹੂੰ ਉਹਨਾਂ ਦੱਸੂਗੇ, ਹੁਣ ਦੇਖ ਕੇ ਤਾਂ ਮੈਂ।
ਇਹਦੇ ਦੇਖ ਵਾ, ਇੱਥੇ ਕਾਪੀ ਦੇ ਇਹਦੇ ਵਿੱਚ ਪਈ ਆ, ਪਤਾ ਹੋਊਗਾ।
ਹੂੰ
ਨਾ ਕੋਈ ਮੈਂ ਉਹੀ ਦੇਖਿਆ, ਮੈਂ ਕਿਹਾ ਨਾ ਕੋਈ ਬਟਨ ਹੈ ਵੀ ਇਹਨੂੰ ਪ੍ਰੈਸ ਪ੍ਰੂਸ ਕਰਨੇ ਨੂੰ ਹਨਾ।
ਆ ਇਹਨੂੰ ਬਟਨ ਨਹੀਂ ਹੈਗਾ, ਇਹਦਾ ਟਾਈਮ ਦੱਸਦਾ ਉਰੇ।
ਲਾਈਟ ਬੜੀ ਸੋਹਣੀ ਲੱਗੀ ਹੋਈ।
ਹਾਂ ਲੈ, ਮਤਲਬ ਹੁਣ ਇਹਨੂੰ ਕੁਛ ਕਰਾਉਣ ਦੀ ਲੋੜ ਹੀ ਨਹੀਂ ਹੈਗੀ, ਪਹਿਲਾਂ ਹੀ ਕੰਪਨੀ
ਹੂੰ
ਲਾਈਟ ਇਹਦੇ ਹੇਠਾਂ ਸਿਸਟਮ ਹੋਰ ਹੈ, ਉੱਪਰ ਸਿਸਟਮ ਹੋਰ ਹੈ।
ਸਾਰਾ ਕੁਝ ਕਰਕੇ ਦੇਊਗੀ।
ਹੂੰ ਜਿਵੇਂ ਲਾਈਟ
ਲੈਟ
ਪਤਾ ਨਹੀਂ ਮੈਨੂੰ ਵੀ ਲਿਖਿਆ ਹੋਇਆ।
ਪਵਾ, ਇੰਡੀਕੇਟਰ ਪਵਾ।
ਨਹੀਂ ਨਹੀਂ, ਉੱਪਰ ਲੱਗ ਗਿਆ, ਮੈਂ ਕਹਿੰਦਾ ਥੱਲੇ ਵਾਲੀ ਲੱਗ ਗਿਆ ਮੈਂ ਸਾਰੀ।
ਹੂੰ ਪਤਾ ਨਹੀਂ ਆਪਾਂ ਨੂੰ ਥੱਲੇ ਚਮਕਦਾ ਜ਼ਿਆਦਾ, ਉੱਪਰ ਘੱਟ ਚਮਕਦਾ।
ਹੂੰ ਹਾਈ ਬੀਮ ਲੋ ਬੀਮ ਹੋਣਾ।
ਉਹ ਤਾਂ ਹੈਗਾ ਹੀ।
ਹੁਣ ਤਾਂ ਸਾਰਾ ਕੁਝ ਕੰਪਨੀ ਨੇ ਮੋਡੀਫਾਈ ਕਰਕੇ ਦੇਤਾ।
ਹੂੰ
ਉਹ ਵੀ ਸਾਰੀਆਂ ਲਾਈਟਾਂ ਚਿੱਟੀਆਂ ਦੇ ਦਿੱਤੀਆਂ ਨਵੀਆਂ।
ਹੂੰ
ਪਾਰਕਿੰਗ ਵੀ ਲੱਗ ਦੇ ਦਿੱਤੀ, ਇੰਡੀਕੇਟਰ ਲੱਗ ਹੋ ਗਏ, ਕੱਲਾ ਕੱਲਾ ਸਿਸਟਮ ਕਰਤਾ ਇਹਨਾਂ ਨੇ।
ਸਾਰੇ ਇੰਡੀਕੇਟਰ ਮਿਲਦੇ ਆ।
ਇੱਧਰ ਆ ਪਾਰਕਿੰਗ, ਇੱਧਰ ਇੰਡੀਕੇਟਰ। ਇਹ
ਸਾਰੀਆਂ। ਹਾਂ ਹਾਂ,
ਹੂੰ ਸਾਰੇ ਇੰਡੀਕੇਟਰ ਹੈ।
ਲਾਈਟਾਂ ਹਾਈ ਬੀਮ ਲੋ ਬੀਮ
ਲਾਈਟ ਚੱਲੇ ਤੇ ਬਲਣੀ ਹੈ,
ਪਹਿਲਾਂ ਚੱਲ ਪਈ ਦੀਆਂ।
ਇੱਕੜ ਨਹੀਂ ਚੱਲਣੀ ਸਟਾਰਟ ਹੋਏ ਤੇ।
ਇਹਦੀ ਆਵਾਜ਼ ਬਹੁਤ ਸੋਹਣੀ ਲੱਗੀ ਮੈਨੂੰ,
ਹੂੰ
ਆਹੋਂ ਬਲ ਪਈ। ਹਾਂ,
ਚਾਨਣਾ ਬਹੁਤ ਸੋਹਣਾ ਐਲ ਈ ਡੀ ਦਾ ਫਿਰ ਇਹਦਾ।
ਇਹਦਾ ਹੀ ਬਹੁਤ ਆ ਜਾਣਨਾ, ਜਿਹੜੀ ਆਹ ਮੂਹਰੇ ਬੱਲੀ ਜਿਹੀ ਵਾਲੀ, ਦੂਈ ਵਾਲ ਤੇ ਹੋਰ ਜ਼ਿਆਦਾ ਹੋ ਜਾਂਦਾ, ਫਿਰ ਦੂਰ ਮਾਰਨ ਲੱਗ ਜਾਂਦਾ।
ਆਵਾਜ਼ ਸੋਹਣੀ ਹੈ ਮੋਟਰਸਾਈਕਲ ਦੀ।
ਹੂੰ ਹਾਰਲੇ ਟਾਈਪ ਆਏ ਨੇ
ਹੂੰ
ਹਾਂ, ਹਾਰਲੇ ਟਾਈਪ ਬਣਾਈ ਵੀ ਐਨ।
ਹਾਰਲੇ ਟਾਈਪ ਦਾ ਇਹਨੂੰ ਚਲਾ ਕੇ ਪਤਾ ਲੱਗਣਾ। ਪੰਜਵਾਂ ਤਾਂ ਕਹਿੰਦਾ ਪੈਂਦਾ ਨਹੀਂ ਕੀ ਨੇ, ਗਾਉਣੇ ਵਾਲਾ ਕਹਿੰਦਾ ਹੁੰਦਾ ਕਿ ਪੰਜਵਾਂ ਗੇਅਰ ਦਾ ਪੈਂਦਾ ਹੀ ਨਹੀਂ ਹੈਗਾ, ਉਹ ਪੈਂਦਾ ਹੀ ਨਹੀਂ ਹੈਗਾ।
ਹਾਂ, ਅਰਜਨ ਢਿੱਲੋਂ ਕਹਿੰਦਾ ਜਿੱਕਣਾ।
ਹਾਂ, ਉਹ ਕੰਮ ਇਹਦਾ ਹੋਇਆ ਵਾ।
ਪਹਿਲੇ ਗੇਅਰ 'ਚ ਬਹੁਤ ਸਪੀਡ ਹੁੰਦੀ ਹੈ।
ਜਾਂ ਪੰਜਵਾਂ ਪੈ ਜਾਂਦਾ ਮੇਨ ਰੋਡ 'ਤੇ ਕਿਤੇ ਲੰਬੇ ਸਫ਼ਰ ਨੂੰ, ਫੇਰ ਆਵਾਜ਼ ਨਹੀਂ ਸੁਣਦੀ ਦੀ, ਫਿਰ ਗੁੰਮ ਜਿਹਾ ਹੀ ਹੋ ਜਾਂਦਾ।
ਜਮੀ।
ਮਿਲੋ ਜਮਨੇ ਨੂੰ।
ਸਤਿ ਸ੍ਰੀ ਅਕਾਲ ਜੀ।
ਲੋ ਬਾਈ, ਕੱਲ ਵੀ ਆਮਨਾ ਪਾਸ ਕਰ ਗਿਆ ਤਾਂ ਬਾਕੀ ਆ ਪਾਰਸਲ ਪਹੁੰਚੇ ਅੱਜ। ਦੇਖਦੇ ਆ ਇਹਦੇ ਥੋੜਾ ਜਿਹਾ ਭਾਰਾ ਇਹ।
ਵੀ ਕਿਆ ਤੋਂ ਆਇਆ ਬਾਈ?
ਹਾਂ, ਡੀਸੀ ਨੂੰ ਮੈਂ ਬਿਠਾ ਕੇ ਡੀਸੀ ਚੱਕੇ ਨਹੀਂ ਹੋਏਗਾ ਪਿੱਛੇ।
ਡੀਸੀ ਕਹਿੰਦਾ ਰਾ ਵਜਨ ਖਾਸਾ ਬਾਈ ਇਹਦੇ ਵਿੱਚ।
ਹੂੰ ਹੂੰ ਨੂੰ ਬਾਈ ਤੇ ਚਿੱਠੀਆਂ ਚੁੱਠੀਆਂ ਨੇ ਖਾ ਲਾ ਉਹਦਾ।
ਲੈ ਭਾਈ, ਇਹ ਬਾਈ ਚੁੱਲ੍ਹਾ ਏ,
ਕੱਢ ਇਹਨੂੰ ਬਾਹਰ ਕਿਸੇ ਢੰਗ ਨਾਲ ਕੱਢ ਕੇ ਵੰਜੀ ਰੱਖ।
ਇਹ ਬਾਈ ਚਾਰ ਵਾਲਾ ਏ, ਚਾਰ ਬਰਨਰ ਵਾਲਾ।
ਇਹਦੇ ਨਾਲ ਉਹ ਤਾਂ ਨਹੀਂ ਹੋਇਆ ਹੈਗਾ ਕਿ ਹੁੰਦਾ ਹੀ ਨਹੀਂ ਜਿਹਦੇ ਕੋ ਬਾਲਣੇ ਵਾਲਾ ਹੁੰਦਾ।
ਕੁਛ ਨਹੀਂ ਹੈਗਾ ਇਹਦੇ ਕੋਲ ਪੈਪ। ਮੈਂ ਕਹਿੰਦਾ ਡਾਇਰੈਕਟ ਹੀ ਇਹ।
ਇਹ ਡਾਇਰੈਕਟ ਹੀ ਹੋਣਾ ਹਨਾ।
ਹਾਂ ਸ਼ਾਇਦ ਬਾਈ ਡਾਇਰੈਕਟ ਹੀ ਹੋਵੇ, ਬਾਕੀ ਬਾਲ ਕੇ ਪਤਾ ਲੱਗੂ।
ਹੂੰ ਨਹੀਂ ਦੇਖਦਾ ਡਾਇਰੈਕਟ। ਆ ਤਾਂ ਛੋਟਾ ਜੀ ਰਹਿ ਗਿਆ ਤਾਂ ਯਾਰ ਜਮਾਂ ਹੀ ਡੱਬਾ ਡੱਬੇ ਵਿੱਚ ਤਾਂ ਗਾਲਾ ਲੱਗਦਾ ਸੀ, ਮੋਟਾਈ ਇਹਦੀ ਪੂਰੀ ਹੈ।
ਕੱਦ ਕੱਟ ਘਟ ਗਿਆ ਨਹੀਂ ਬਾਈ, ਮੋਟਾ ਘੱਟੇ ਹੁੰਦਾ, ਫੈਂਸੀ ਇਹ।
ਅੱਛਾ,
ਲੈ ਆਟੋ ਹੀ ਹੁੰਦਾ ਮੇਰੇ ਹਿਸਾਬ ਨਾਲ ਤਾਂ ਇਹ।
ਆਟੋ ਹੀ ਹੋਊਗਾ ਇਹ। ਜਦ ਦੱਬਦੇ ਨਾ ਜਦੇ
ਵੀ ਆਪਣੇ ਬਲ ਪੈਂਦਾ ਹੁਣ।
ਹੂੰ ਕਰੂਗਾ ਕੁਛ ਲਾਏ ਤੇ ਪਤਾ ਲੱਗੂ ਉਹਦੇ ਲੱਗਣ ਵਾਲੀ
ਹੇਠਾਂ ਵਾਲੇ ਦੇਖ ਲੈ ਕੁਛ ਜੁਗਾੜ ਕਿੱਦਾਂ ਦਾ।
ਲੈ ਹੇਠਾਂ ਦਾ ਜਾਂ ਪੀਂਘ ਬਲੰਗੜੇ ਦਾ ਹੀ ਪਾਇਆ ਵਾ। ਇੱਥੇ ਨਾਲੀ ਹੈ, ਆਹ ਨਾਲੀ ਗੱਲ ਉਹ ਇੱਥੇ ਤੇ ਆਉਣੀ ਠੀਕ ਹੈ। ਆਹ ਜਿਹੜੀ ਨਾਲੀ ਹੈ ਨਾ ਇੱਥੇ ਸਿੱਧੀ ਚਲੀ ਗਈ ਪੁਆਇੰਟ ਉਹਨਾਂ ਨੂੰ, ਉਹ ਤੇ ਇਕੱਲੇ ਇਕੱਲੇ ਨੂੰ ਗੈਸ ਛੱਡੀ ਜਾਣੀ ਉਹਨੇ।
ਹੂੰ ਨਿੱਗਰ ਹੈ ਪਟੋਂ ਗਲਾਸ।
ਲੋ ਬਾਈ, ਇਹ ਵੀ ਉਹਨਾਂ ਹੀ ਆਰਡਰ ਕਰਿਆ ਵਾ ਸਿੰਮੇ ਨੇ। ਕੱਦਾ ਕਹਿੰਦਾ ਤਾਂ ਉਹ, ਅਸੀਂ ਕਿਹਾ ਵੀ ਰਸੋਈ ਵਾਲੇ ਕੰਮ ਚੱਲਦਾ ਹੋ ਲੈਣ ਦੇ।
ਆਜੂ ਪੂਰਾ ਸਲੀਪਰ।
ਹੈਂ ਬਸ ਲੇਪ ਜਿੱਡਾ ਹੀ ਲੱਗਦਾ ਹੁਣ ਇਹ, ਪਰ ਉੱਥੇ ਹੈਗੀ ਆ ਪੰਜ ਇੰਚੀ ਅੰਦਰ ਨੂੰ ਆ ਥੋੜੀ ਜਿਹੀ ਉਹ, ਉੱਥੇ ਵੱਜ ਜਾਣਾ ਕੇ ਠੀਕ ਹੈ, ਸੈੱਟ ਹੈ ਕੰਮ।
ਫੇਰ ਠੀਕ ਹੈ।
ਆਹ ਕੰਪਨੀ ਇਹਦੀ ਕਿ ਕਿਹੜੀ ਹੈ?
ਤੇ ਬਾਈ ਆਪਣੇ ਉਰੇ ਹੁੰਦਾ ਪੈਪ, ਇਹ ਪੈਪ ਕਿੱਥੇ ਦੇ ਲੈ, ਸਰਾਖ ਵੀ ਦੇਖਣਾ ਪੈਣਾ ਉੱਤੇ।
ਇਹਦੇ ਪੈਪ ਫਿਰ ਇਹਦੇ ਚਾਰ ਦੇ ਹਿਸਾਬ, ਹਾਂ ਇਹ ਵੀ ਦੇਖਣੀ ਪੈਣੀ, ਨਾਲੀ ਬੜੀ ਆਊਗੀ।
ਤੇ ਆਪਣੇ ਨਾਲ ਹੀ ਇੱਥੇ ਹੀ ਹੁੰਦੀ ਨਾ।
ਮੇਰੇ ਵਾਲ ਨੂੰ ਉਰੇ ਲੱਗੀ ਵੀ ਨਾਲੀ ਉਹਨੂੰ ਜੇ ਐਂ ਰੱਖੇ, ਇਹਦੀ ਨਾਲੀ ਪਿੱਛੇ ਹੈ, ਦੇਖਦੇ ਆ ਚੱਲ ਕਿਆ ਬਣਦਾ।
ਹਾਂ, ਨਹੀਂ ਨਾਲ ਹੀ ਉੱਪਰ ਹੈ, ਜਿੱਥੇ ਰੱਖਣਾ ਉਹ ਵੀ ਸਰਾਖ ਦੇਖਣਾ ਪੈਣਾ ਮਿਣ ਕੇ।
ਹੂੰ ਆਹ ਆਹ ਕੰਪਨੀ ਹੋਣੀ ਹੈ ਨਾ ਇਹ,
ਹੂੰ
ਆਹ ਨਹੀਂ ਹੈਗੀ ਇਹ,
ਉਹ ਕੰਪਨੀ ਨਾ ਹੋਵੇ,
ਇਹ ਨਹੀਂ ਹੈਗੀ, ਆਹੀ ਹੈ। ਆ ਦੇਖ ਇਹਦੇ ਪਰ ਵੀ ਬਰਨਰ ਪਰ ਵੀ ਇਹ ਲਿਖੀ ਵੀ।
ਆਹੀ ਕੰਪਨੀ ਹੈ
ਹੂੰ
ਹੈਟਿਊ।
ਲੋ ਬਾਈ ਦੱਸਿਓ ਵੀ ਆਹ ਤਾਂ ਉੱਪਰ ਯਾਰ ਕੰਚੇ ਲੱਗਿਆ ਵਾ ਨਾ।
ਕੰਚ ਦਾ ਸ਼ੀਸ਼ਾ ਹੈ।
ਮੈਨੂੰ ਪੰਮਾ ਕਹਿੰਦਾ, ਕਹਿੰਦਾ ਮੇਰੇ ਸਾਡੇ ਬਲਦੇ ਬਲਦੇ ਤੇ ਕਹਿੰਦਾ ਆਹ ਫੁੱਟ ਗਿਆ ਕੰਚ, ਇਹ ਵੀ ਹੋ ਜਾਂਦਾ।
ਕੁਦਰਤੀ ਕੁਦਰਤੀ ਕੋਈ ਫੁੱਟ ਵੀ ਜਾਂਦਾ ਬਾਈ।
ਹੂੰ ਹੋ ਸਕਦਾ।
ਵਧੀਆ ਹੈ, ਆ ਚਲਾ ਕੇ ਪਤਾ ਲੱਗੂ।
ਹੂੰ ਬਾਕੀ ਚਲਾਏ ਤਾਂ ਪਤਾ ਲੱਗੂਗਾ ਹੁਣ, ਦੇਖਦੇ ਕਦੇ ਦਿਨ ਚ ਚਲਾ ਹੈ
ਗੈਸ ਤਾਂ ਬਾਈ ਉਨੀ ਆਉਂਦੀ ਹੈ, ਚਾਰ ਕਿਵੇਂ ਚੱਲੂਗੇ? ਗੈਸ ਤਾਂ ਉਨੀ ਦੇਣੀ ਉਹਨੇ ਸਿਲੰਡਰ ਨੇ।
ਚਾਰੇ ਚੱਲਣੇ, ਦੇਖਦਾ ਜਾਈਂ। ਹੁਣ ਦੂਏ ਦੇ ਦੋ ਆ, ਦੋ ਹੀ ਚੱਲੀ ਜਾਂਦੇ ਆ, ਇਹਦੇ ਵੀ ਚਾਰੇ ਚੱਲੀ ਜਾਣੇ ਆ।
ਹਾਂ,
ਯਾਨੀ ਜਿਹੜਾ ਸਿਲੰਡਰ ਮਹੀਨਾ ਕੱਢਦਾ ਤਾਂ ਹੁਣ ਬਾ ਪੰਦਰਾਂ ਦਿਨ ਆ ਜਾਣਾ ਉਹਨੇ। ਆਹੋ ਫਿਰ ਡਬਲ ਹੋ ਜਾਣੀ ਚਲਾਈ ਦੀ।
ਚੱਲ ਚਲਾਉਣਾ ਤੇ ਇੱਕ ਹੀ ਹੈ,
ਹੂੰ
ਲਾ ਕੇ ਦੇਖ ਲਓ ਹੁਣ।
ਬਾਕੀ ਕੱਲ ਉਹ ਤੇਰਾ ਕਰਕੇ ਬੋਲਟ ਦੇ ਐਪ ਭਰ ਹੁੰਦੀ ਹੈ ਮਹਿਕ, ਉਹ ਚਲਾਤਾ ਤੇ ਜਿਹੜੀ ਸਕਰੀਨ ਤੀ ਨਾ ਉਹਦੇ ਉਹ ਚ ਜੀ ਪੀ ਐਸ ਚਲਾਤਾ ਤਾ ਉਹਨੇ।
ਮੈਂ ਕਿਹਾ ਹਾਂਜੀ ਠੀਕ ਹੈ ਫਿਰ।
ਹਾਂ ਉਹਦੇ ਮੋਬਾਈਲ ਪਰ ਤੇ ਜਿਹੜਾ ਕੋਈ ਮਰਜ਼ੀ ਭਰ ਦੇ।
ਉਹਦਾ ਜੇ ਪਹਾੜਾਂ ਪੂੜਾ ਨੂੰ ਜਾਣਾ ਏ
ਲੈ ਪਹਾੜਾਂ ਨੂੰ ਅਸੀਂ ਕਿੱਥੇ ਜਾ, ਸਾਡੇ ਬੱਸ ਦਾ ਕੰਮ ਨਹੀਂ ਚੱਲਦਾ ਹੀ ਨਹੀਂ ਹੈਗਾ, ਸੱਤ ਲੋਟ ਨਹੀਂ ਆਉਂਦਾ ਹੈਗਾ।
ਉਹਦੇ ਵਾਸਤੇ ਹੈ।
ਹੂੰ ਲੋ ਬਾਈ ਦੱਸਿਓ ਕਿਹੀ ਚੀਜ਼ ਹੈ, ਵਧੀਆ ਕਿਵੇਂ ਹੈ।
ਸਮਾਨ ਦੇ ਲਾ ਬਾਈ ਕਿੰਨਾ ਪੈਕਿੰਗ ਕਰੀ ਵੀ ਤੀ,
ਸਾਡੇ ਬਾਅਦ ਚੱਲਿਆ ਬਾਈ ਹੁਣ ਤੱਕ ਲੋਹੇ ਵਾਲਾ ਹੀ ਵੀ, ਆਹ ਹੁਣ ਨਵੀਂ ਆਈਟਮ ਆਈ ਹੈ।
ਵਧੀਆ ਚੱਲੂਗਾ।
ਹੂੰ
ਪੈਕਿੰਗ ਇਹ ਬਹੁਤ ਕਰੀ ਵੀ ਤੀ, ਦੇਖ ਲੈ ਵੀ ਸਕ੍ਰੈਚ ਨਾ ਪਾਈ ਕਿਤੇ।
ਪੈਕਿੰਗ ਦਾ ਕਿਆ ਅੰਤ ਹੈ। ਚੱਲ ਫਿਰ ਗੱਡੀ 'ਚ ਆਉਂਦਾ ਨਾ ਸਮਾਨ, ਖਬਰੇ ਕਿੰਨੀਆਂ ਗੱਡੀਆਂ ਬਦਲਣਾ ਨਾ ਉੱਧਰ ਉੱਧਰ।
ਮਹਿੰਗਾ ਹੋਣਾ ਬਾਈ ਉਦਾਂ ਵੀ ਇਹ।
ਹੂੰ ਇਹ ਉੱਨੀ ਪਤਾ ਨਹੀਂ ਵੀਹ ਹਜ਼ਾਰ ਦਾ ਦੱਸਿਆ ਵਾ ਉਹਨਾਂ ਨੇ।
ਅੱਛਾ,
ਇਹ 'ਚ ਕੁਛ ਨਾ ਆਫਰ ਚੱਲਦਾ ਤਾ ਹੁਣ ਦੀਵਾਲੀ ਕਰਕੇ।
ਲੈਸ
ਹਾਂ ਇਹ ਤੇਰਾਂ ਕੁ ਹਜ਼ਾਰ ਵਿੱਚ ਪਿਆ।
ਫੇਰ ਵੀ ਮਹਿੰਗਾ ਹੀ ਹੈ।
ਹਾਂ ਚੱਲ ਆਪਾਂ ਨੂੰ ਮਹਿੰਗਾ, ਬਾਹਰ ਵਾਲਿਆਂ ਨੂੰ ਮਹਿੰਗਾ ਨਹੀਂ ਹੈਗਾ ਇਹ।
ਜਿਹੜਾ ਜਿਹੜਾ ਪੰਮੇ ਵਾਲਾ ਤਾਂ ਉਹ ਪੰਜ ਹਜ਼ਾਰ ਦਾ ਤਾ ਜਿਹੜਾ
ਆਪਾਂ ਨੂੰ ਮਹਿੰਗਾ, ਆਪਣੇ ਤੇਰਾਂ ਹਜ਼ਾਰ ਹੈ, ਉਹਨਾਂ ਦੇ ਉਧਰ ਘੱਟ ਬਣਦੇ ਆ, ਉਹਨਾਂ ਫਿਰ ਡਾਲਰਾਂ 'ਚ ਗਿਣੀ ਜਾਂਦੇ ਨਾ।
ਠੀਕ ਹੈ, ਵਧੀਆ ਚੀਜ਼ ਹੈ।
ਚੱਲ ਦੇਖਦੇ। ਉਹ ਵਾਲੀ ਚੱਲਦਾ ਛੰਗਾਈ ਦਾ ਕੰਮ ਵੀ ਆਪਾਂ ਇੱਧਰ ਆ ਕੇ ਉੱਧਰ ਵਾਲੇ ਆਪਣਾ ਛਾਂਗ ਜਾਂਦੇ ਤੇ ਸਾਰੇ ਸਵੇਰ ਦੇ ਲੱਗੇ ਪਿਆ, ਤੈਅ ਨਹੀਂ ਦੀ ਫਟੀ ਹੈਗੀ। ਛੇ ਵਜੇ ਮੈਨੂੰ ਲੱਗ ਗਿਆ ਖੇਤ ਜਾ ਕੇ। ਇਹ ਥੋੜੇ ਜਿਹੇ ਬੜੇ ਆ, ਇਹ ਬੜੀ ਪੌੜੀ ਦਾ ਛਾਂਗ ਹੁੰਦੇ ਆ ਹੁਣ ਵੀ। ਇਹ ਥੋੜੇ ਜਿਹਾ ਆਪਾਂ ਨੇ ਘੱਟ ਛਾਂਗੇ ਆ। ਇਹਦੇ ਉੱਪਰ ਲਾਈਨ ਬਿਜਲੀ ਤਾਰ ਲੱਗਦੀ ਹੈ, ਉਹ ਖੰਭੇ ਜਿਹੜੇ ਲੱਗੇ ਵੇ ਵੀ ਇਹ ਟਰਾਂਸਫਾਰਮ ਵਾਸਤੇ ਆਉਂਦੀ ਹੈ, ਉਹ ਲੱਗਦੀ ਹੈ ਵਿੱਚ ਨੇੜੇ। ਉਹਦੇ ਕਰਕੇ ਜ਼ਿਆਦਾ ਆਪਾਂ ਨੇ ਉੱਚੇ ਨਹੀਂ ਛਾਂਗੇ ਹੈਗੇ। ਵੀ ਚਲੋ ਕੱਲ ਨੂੰ ਤਕਰੀਬਨ ਨਿਬੜ ਜੂਗਾ ਕੰਮ ਆਪਣਾ ਇਹ ਬੂਟੇ ਵਾਲਾ ਵੀ। ਵੀ ਅੱਜ ਦੇਖਦੇ ਆ ਕਿ ਮਸ਼ੀਨ ਆਈ ਵੀ ਹੈ ਨੇੜੇ, ਜੇ ਲੋਟ ਆ ਜਾਵੇ। ਉਹ ਚੱਲਦੀ ਆ ਹਲੇ, ਉੱਥੇ ਚੱਲਦੀ ਹੈ ਜਿੱਥੇ ਉਹ ਟਰਾਲਾ ਖੜਾ। ਕਿਹਾ ਵਾ ਤਾਂ ਹੈਗਾ ਮਹਾਂ ਡੇਢ ਕੁ ਵੀਘਾ ਵੱਢ ਦੇ, ਜੇ ਵੱਢਤੀ ਤਾਂ ਠੀਕ ਹੈ, ਨਹੀਂ ਫੇਰ ਦੇਖਾਂਗੇ ਇੱਕ ਦੋ ਦਿਨ ਨੂੰ ਅਟ ਕੇ। ਕੱਲ੍ਹ ਨੂੰ ਆਪਾਂ ਨੇ ਅਖੰਡ ਪਾਠ ਸਾਹਿਬ ਆਰੰਭ ਕਰਨਾ, ਦੋ ਕੁ ਦਿਨ ਉੱਧਰ ਲੰਘ ਜਾਣੇ। ਵੀ ਚਲੋ ਆਹ ਕੰਮ ਵਧੀਆ ਨਿਬੜ ਗਿਆ ਜਿਹੜਾ ਬੂਟੇ ਛੰਗਾਈ ਵਾਲਾ। ਹੁਣ ਚਾਰ ਪੰਜ ਦਿਨ ਨਾਲੇ ਪੱਤੇ ਝੜ ਜਾਣਗੇ ਇਹਦੇ, ਹੌਲੇ ਹੋ ਜੂਗੇ। ਲੇਕਿਨ ਹੁਣ ਆਹ ਦੇਖੋ ਵੱਢ ਕੇ ਉਹ ਕਰਿਆ ਪਿਆ, ਇਹਦਾ ਕਈ ਦਿਨ ਦੇ ਵੱਢੇ ਵੇ ਪੱਤੇ ਸੁੱਕ ਗਏ। ਵੀ ਜਦ ਆਪਾਂ ਨੇ ਭਰੀਆਂ ਬੰਨਣੀਆਂ ਫਿਰ ਝੜ ਜਾਂਦੇ ਜੀ ਗੈਲੀ ਵਾਲੇ। ਉਹ ਤਾਂ ਵੀ ਖੇਤ ਦੇ ਵਿੱਚ ਇਹ ਵਾਹ ਹੋ ਜਾਣੇ ਵਧੀਆ, ਨਾਲੇ ਰੇਹ ਪੱਤ ਬਣ ਜਾਂਦਾ। ਵੀ ਅੱਜ ਆਪਾਂ ਨੇ ਛੇ ਕੱਲ੍ਹ ਛਾਂਗ ਦਿੰਦੇ ਆ, ਸਵੇਰੋਂ ਮੈਂ ਛੇ ਵਜੇ ਆ ਕੇ ਲੱਗ ਗਿਆ, ਅੱਠ ਵਜੇ ਤੱਕ ਦੋ ਛਾਂਗ ਹੋਈਆਂ। ਕਿਉਂ ਸਵੇਰੋਂ ਟਾਈਮ ਥੋੜ੍ਹਾ ਜਿਹਾ ਬੂਟਾ ਵੀ ਗਿੱਲਾ ਹੁੰਦਾ, ਇੱਕ ਉੱਪਰ ਤੇ ਓਸ ਗਿਰਨ ਕਰਕੇ ਨਾ ਜਿਹੜੀ ਆਰੀ ਦਾ ਮੁੱਠਾ ਉਹ ਕੰਮ ਘੱਟ ਕਰਦਾ, ਫਿਰ ਹੱਥ ਵਿੱਚ ਤਿਲਕੀ ਜਾਂਦਾ, ਪਾਣੀ ਲੱਗ ਜਾਂਦਾ ਮੁੱਠੇ ਨੂੰ ਵੀ, ਵੀ ਫੇਰ ਨਹੀਂ ਲੋਟ ਆਉਂਦਾ ਹੈਗਾ ਥੋੜ੍ਹਾ ਜਿਹਾ। ਉਹਦੇ ਨਾਲ ਚੱਲਦਾ, ਫਿਰ ਪੈਰਾਂ ਚੱਪਲਾਂ ਵੀ ਗਿੱਲੀਆਂ ਹੋ ਜਾਂਦੀਆਂ ਗਾਰੇ 'ਚ ਲੱਗ ਕੇ, ਪੌੜੀ 'ਤੇ ਵੀ ਤਿਲਕਣ ਦਾ ਖਤਰਾ ਰਹਿੰਦਾ, ਤਾਂ ਕਰਕੇ ਥੋੜ੍ਹਾ ਜਿਹਾ ਵੱਧ ਟਾਈਮ ਲੱਗ ਗਿਆ। ਦੋ ਘੰਟੇ ਦੋ ਛਾਂਗ ਹੋਈਆਂ। ਉਹਦੇ ਬਾਅਦ ਫਿਰ ਆਪਾਂ ਨੇ ਇਹ ਵੀ ਛਾਂਗ ਦਿੰਦੇ ਪਹੀ ਦੇ ਨਾਲ ਵਾਲੀਆਂ। ਚਲੋ ਨਾਲੇ ਪਹੀ ਦੇ ਨਾਲ ਵਧੀਆ ਉੱਚਾ ਹੋ ਗਿਆ ਹੁਣ, ਟਰੈਕਟਰ ਟਰਾਲੀ ਲਾ ਕੇ ਜਿੱਕਣਾ ਮਰਜ਼ੀ ਲੱਗੀ ਜਾਵੇ। ਇਹ ਮੁੱਠੇ ਜਿਹੇ ਬਣਾਤੇ ਭਰੀਆਂ ਜਿਹੇ ਵਿੱਚ। ਲੋ ਜੀ, ਕਰਤੀ ਆਪਾਂ ਨੇ ਛੰਗਾਈ ਫੌਲੀ ਦੀ। ਤਕਰੀਬਨ ਇਹਦੇ ਚ ਆਪਾਂ ਨੇ ਦਸ ਪੰਦਰਾਂ ਤਰੀਕ ਤੱਕ ਬੀਜਣੀ ਹੈ, ਇੱਕ ਸਮਝ ਲਓ ਮਹੀਨੇ ਤੱਕ ਇਹ ਕਣਕ। ਇਹਦੀ ਰੌਣੀ ਕਰ ਦੇਣੀ ਹੈ ਇੱਕ ਵਾਰ ਹੋਰ ਵਾਹ ਕੇ, ਜਿਹੜਾ ਪੱਤਾ ਪੁੱਤਾ ਜਿਹਾ ਇਹ ਕਰ ਦੇਣਾ ਇਕੱਠਾ ਨੇੜੇ, ਨਾਲੇ ਵਿੱਚ ਰਲ ਜੂਗਾ। ਫਿਰ ਆਹ ਪੱਤਾ ਹੋਰ ਝੜ ਜੂਗਾ, ਪੱਤਾ ਝੜੇ ਤੇ ਹੀ ਠੀਕ ਹੈ। ਵੀ ਕਣਕ ਜਿਹੜੀ ਲੇਟ ਆ ਬੂਟਿਆਂ 'ਚ ਵਧੀਆ ਹੋ ਜਾਂਦੀ ਹੈ, ਠੀਕ ਹੈ, ਪੱਤਾ ਫਿਰ ਗਿਰਦਾ ਘੱਟ ਹੈ, ਉਹਦੇ ਕਰਕੇ ਸੋਹਣਾ ਸਹੀ ਹੋ ਜਾਂਦਾ ਕੰਮ। ਹਲੇ ਆਪਾਂ ਨਾ ਉਹ ਪਰਾਂ ਇਕੱਠੀਆਂ ਵੀ ਨਹੀਂ ਕਰੀ ਹੈਗੀਆਂ, ਮੈਂ ਕਿਹਾ ਚੱਲ ਪੱਤਾ ਸੁੱਕ ਲੂਗਾ, ਖਿੰਡੀ ਹੋਈਆਂ ਜਿੱਕਣਾ ਇਕੱਠੀਆਂ ਵੀ ਥੋੜ੍ਹਾ ਜਿਹਾ ਘੱਟ ਫਿਰ ਹੁੰਦਾ। ਪਹਿਲਾਂ ਕੱਲ੍ਹ ਕੋ ਢੇਰੀਆਂ ਜਿਹੀਆਂ ਲਾਤੀਆਂ ਦੀਆਂ। ਉਹੀ ਇੰਨੇ 'ਚ ਚਾਨਣਾ ਜਿਹਾ ਹੋ ਗਿਆ ਖੇਤ ਦੇ ਵਿੱਚ।
ਵੀ ਕਹਿੰਦਾ ਅਸੀਂ ਦੇਖਿਆ ਸਾਡੇ ਮੈਸਾਂ ਮੁੰਨਣ ਵਾਲੇ ਆਇਆ ਕਰਦੇ ਤੇ ਮੈਸਾਂ ਦਾ ਰੋਬ ਕੁਛ ਹੋਰ ਹੁੰਦਾ ਤਾ ਪਹਿਲਾਂ ਖੜੀਆਂ ਦਾ, ਜਦ ਉਹਨਾਂ ਨੇ ਮੁੰਨ ਦੇਣੀਆਂ ਫਿਰ ਉਹ ਕੁਛ ਹੋਰ ਨਿਕਲੇ ਹੁੰਦੀਆਂ। ਜਿਹੜੇ ਕੱਟੇ ਕੱਟੀਆਂ ਜਿਹੀਆਂ ਹੁੰਦੇ ਤੇ ਉਹ ਤਾਂ ਐ ਨਿਕਲ ਹੁੰਦੇ ਛੋਟੇ ਜਿਹੇ ਬਚੇ ਜਮਾਂ ਹੀ ਬੱਕਰੀ ਵਰਗੇ, ਨਹੀਂ ਦੇਖਣ ਨੂੰ ਗੋਲ ਪਏ ਹੁੰਦੇ ਤੇ ਉਹੀ ਕੰਮ ਬੂਟਿਆਂ ਦਾ ਹੋਇਆ ਵਾ ਵੀ ਬੂਟੇ ਇੱਥੇ ਕਿ ਤੱਕੇ ਦੀ ਹਾ ਉਰੇ ਨੇ ਇਹ ਆ ਛਾਂਗੀ ਵਪਾਰ ਨੇ ਪਹਿਲੀ ਛਟੀ ਉਰੇ ਤੇ ਵੀ ਇਹ ਥੋੜੇ ਜਿਹੇ ਨੀਵੇਂ ਕਰਕੇ ਥੋੜਾ ਭਰਮਾ ਬੂਟਾ ਕੁਛ ਹੋਰ ਲੱਗਦਾ ਤਾ ਵੀ ਹੁਣ ਛਾਂਗ ਤੇ ਹੁਣ ਛਾਂਗੇ ਤੇ ਕੁਛ ਹੋਰ ਲੱਗਣ ਲੱਗੇ ਵੀ ਮਾੜੇ ਬੂਟੇ ਜਿਕਣਾ ਹੈੜਾਂ ਜੀਆਂ ਪਈਆਂ ਵੀ ਹੁੰਦੀਆਂ, ਉਹ ਕੰਮ ਵਾਲਾ ਕੰਮ ਹੋਇਆ ਵੀ ਮਾੜੇ ਮਾੜੇ ਜਿਹੇ ਲੱਗਣ ਲੱਗ ਗਏ ਹੁਣ। ਨਹੀਂ ਆਪਾਂ ਬੂਟੇ ਵਧੀਆ ਲੱਗਦੇ, ਚਲੋ ਬੂਟੇ ਹੈ ਤਾਂ ਵਧੀਆ ਹੀ ਆ, ਠੀਕ ਹੈ ਜਿੰਨੇ ਵੀ ਹੋਏ ਵੇ ਹਲੇ ਦੋ ਸਾਲ ਦੇ ਹੋਣਾ ਇਹਨਾਂ ਨੇ, ਕਿਤੇ ਹੀ ਫਿਰਦੇ ਗਏ ਵੇ ਲੈ, ਸਾਰੇ ਬੂਟੇ ਇੱਕ ਜਿਹੇ, ਕੋਈ ਬੂਟਾ ਮਾੜਾ ਨਹੀਂ ਹੈਗਾ ਵੀ ਇੱਕ ਨਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਆਪਾਂ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖਦੇ ਜੇ ਲੋਟ ਆ ਗਿਆ ਤਾਂ ਵਢਾ ਦੀਆਂ, ਸਵੇਰ ਦੀ ਮਸ਼ੀਨ ਉਰੇ ਲੱਗੀ ਵੀ ਹੈਗੀ ਵੱਢਣ, ਵੈਸੇ ਚਲੀ ਜਾਣਾ ਤਾਂ ਨਾ ਹੁਣ ਮਸ਼ੀਨ 'ਚ ਥੋੜ੍ਹੀ ਜਿਹੀ ਖੜਤ ਪੈ ਗਈ, ਜੇ ਖੜਤ ਪੈ ਜਾਂਦੀ ਹੈ ਫੇਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਟਾਈਮ ਵੱਧ ਲੱਗ ਜਾਂਦਾ। ਹੁਣ ਇਹ ਮੈਂ ਕਹਿੰਦਾ ਵੀ ਘੰਟਾ ਇੱਕ ਖੜ ਲਈ, ਇੱਕ ਘੰਟੇ ਵਿੱਚ ਕਿਸੇ ਦੋ ਤਿੰਨ ਕਿੱਲੇ ਵੱਢ ਹੋ ਜਾਂਦੇ ਆ। ਬਾਈ ਇੱਕ ਮਾੜਾ ਜਿਹਾ ਨਟੇ ਖਰਾਬ ਹੋਇਆ ਉਹਦਾ, ਇੰਨੇ ਜੇ ਫਰਕ ਜਿਹਾ ਪੈ ਗਿਆ। ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।